ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਇਹ ਗੱਲ ਮੈਂ ਤਾਂ ਕਹੀ ਹੈ ਭਰਾਵੋ, ਹਾਲੇ ਵੀ ਇਹਨਾਂ ਨੂੰ ਕੱਲ੍ਹ ਐਡੀ ਸੱਟ ਪੈ ਗਈ ਹੈ ਆਮ ਪਾਰਟੀ ਨੂੰ, ਫੇਰ ਵੀ ਉਹ ਹਰਕਤਾਂ ਤੋਂ ਇਹ ਬਾਜ਼ ਨਹੀਂ ਆਉਂਦੇ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮੋੜਾ ਕਾਂਡ ਤੇ ਜਿਉਂਦ ਪਿੰਡ ਵਾਲਾ ਕਾਂਡ ਦਾ ਮੈਂ ਤੁਹਾਨੂੰ ਕੱਲ੍ਹ ਕਰਤਾ ਸੀਗਾ ਜ਼ਿਕਰ ਵੀ ਕਿਸ ਤਰ੍ਹਾਂ ਪੰਜਾਬ ਸਰਕਾਰ ਦੇ ਵਿੱਚ ਔਰੰਗਜ਼ੇਬ ਦੀ ਰੂਹ ਆ ਗਈ ਹੈ। ਪੁੱਠੇ ਫੈਸਲੇ ਜੋ ਪਹਿਲਾਂ ਦਿੱਲੀ ਦੇ ਵਿੱਚ ਇਹਨਾਂ ਦਾ ਹਾਸਲ ਹੋਇਆ, ਉਹ ਵੀ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਹੈ। ਆਪਣੇ ਆਪ ਹੀ ਬੀ ਟੀਮ ਹੈ ਬੀਜੇਪੀ ਦੀ, ਕਿਉਂਕਿ ਜਿਵੇਂ ਕੈਰੋਂ ਲੋਕਾਂ ਕੋਲ ਪੈਸੇ ਕੱਢਦਾ ਸੀਗਾ ਕਬਰਾਂ ਦੇ ਵਿੱਚੋਂ, ਮੁਰਦਿਆਂ ਦੇ ਮੂੰਹਾਂ ਦੇ ਵਿੱਚ ਪੈਸਾ ਪਾਇਆ ਜਾਂਦਾ ਸੀ ਪਹਿਲੇ ਸਮਿਆਂ ਦੇ ਵਿੱਚ, ਪਰ ਉਹਦੇ ਪੁੱਤਰ ਨੇ ਕਿਹਾ ਵੀ ਮੇਰੇ ਪਿਤਾ ਨੂੰ ਲੋਕ ਚੰਗਾ ਕਿਵੇਂ ਕਹਿਣ। ਉਹ ਕੀ ਕਰਿਆ ਕਰੇ, ਇਹਨਾਂ ਦਾ ਪੈਸਾ ਕੱਢ ਲਿਆ ਕਰੇ, ਕਬਰ ਦੇ ਵਿੱਚੋਂ ਮੁਰਦੇ ਦੇ ਬਾਹਰ ਪੈਰ ਕੱਢ ਕੇ ਪੁੱਠਾ ਕੱਢ ਦਿਆ ਕਰੇ। ਉਹ ਲੋਕ ਕਹਿਣ ਲੱਗੇ ਵੀ ਉਹਦਾ ਕੌਰੂਏ ਵਧੀਆ ਸੀਗਾ। ਇਸ ਕਰਕੇ ਇਹ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਲੋਕ ਫਿਰ ਅੱਕ ਕੇ ਕਹਿਣ ਵੀ ਅਕਾਲੀ ਕਾਂਗਰਸੀ ਵੀ ਦੇਖ ਲਏ, ਝਾੜੂ ਵਾਲੇ ਵੀ ਦੇਖ ਲਏ, ਹੁਣ ਆਪਾਂ ਮੋਦੀ ਨੂੰ ਲੈ ਕੇ ਆਓ। ਕਿਉਂਕਿ ਬੀ ਟਾਈਮ ਤਾਂ ਆਪਾਂ ਪਹਿਲਾਂ ਹੀ ਕਹਿੰਦੇ ਹੁੰਦੇ ਆ ਵੀ ਇਹ ਹੈਗੀ ਹੈਗੀ, ਕਿਉਂਕਿ ਇੱਕ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਚੰਦਭਾਨ, ਉੱਥੇ ਕਿਸ ਤਰ੍ਹਾਂ ਇਹਦੇ ਜਿਹੜੇ ਚੌਧਰੀ ਸੀਗੇ ਮੌਕੇ ਦੇ ਐਮਐਲਏ ਦੇ ਸਿਪਾਹ ਸਲਾਰ, ਕਿਉਂਕਿ ਉਹ ਜੈਤੋ ਦਾ ਵਿਧਾਇਕ ਹੈ ਭੂਸਰਿਆ ਹੋਇਆ, ਕਿਉਂਕਿ ਜਿਵੇਂ ਕਹਿੰਦੇ ਨੇ ਵੀ ਛੋਟੀ ਪਤੀਲੀ ਛੇਤੀ ਉੱਬਲ ਜਾਂਦੀ ਹੈ, ਇਹਨਾਂ ਨੂੰ ਮਸਾਂ ਸੱਤਾ ਮਿਲੀ ਹੈ, ਕੋਈ ਪੈਂਚਰ ਲਾਉਂਦਾ, ਕੋਈ ਮੋਬਾਈਲ ਸਮਾਰਦਾ, ਇਹਨਾਂ ਨੂੰ ਮਿਲ ਗਈਆਂ ਹੂਟਰ ਵਾਲੀਆਂ ਗੱਡੀਆਂ ਜਿਹੜੀਆਂ ਦੋ ਸਾਲ ਦੇ ਵਿੱਚ ਕਹਿੰਦੇ ਪੁਰਾਣੀਆਂ ਹੋ ਗਈਆਂ, ਦੁਬਾਰਾ ਨਵੀਆਂ ਫਿਰ ਲੈ ਕੇ ਦਿਓ। ਉਹ ਕਰੋੜਾਂ ਰੁਪਈਆ, ਚਾਰ ਪੰਜ ਸੌ ਕਰੋੜ ਤੁਹਾਡੇ ਲੋਕਾਂ ਦਾ ਲੱਗਿਆ, ਦੁਬਾਰਾ ਨਵੀਆਂ ਗੱਡੀਆਂ, ਵੱਡੇ ਬੋਡੀਗਾਰਡ, ਵੱਡੀਆਂ ਫੋਰਸਾਂ ਮਿਲ ਗਈਆਂ ਇਹਨਾਂ ਨੂੰ। ਉਸੇ ਪਿੰਡ ਦੇ ਵਿੱਚ ਪਹਿਲਾਂ ਤਾਂ ਉਹ ਕਹਿੰਦੇ ਸੀਗੇ ਵੀ ਸਾਡਾ ਪਿੰਡ ਰਿਜ਼ਰਵ ਨਾ ਹੋਵੇ, ਮੈਂ ਸਾਰੀ ਖਬਰ ਪੜ੍ਹ ਕੇ ਆਇਆ ਅਖਬਾਰ ਦੇ ਵਿੱਚ, ਪਰ ਉਹ ਪਿੰਡ ਚਲੋ ਰਿਜ਼ਰਵ ਹੋ ਗਿਆ। ਇਹ ਹੁੰਦੀ ਹੈ ਬਿਜਲੀ ਵੀ ਤਿੰਨ ਚਾਰ ਵਾਰੀ ਤੋਂ ਬਾਅਦ ਫਿਰ ਪਿੰਡ ਰਿਜ਼ਰਵ ਹੋ ਜਾਂਦਾ ਹੈ। ਉੱਥੇ ਸਾਡੀ ਐਸਸੀ ਭਾਈਚਾਰੇ ਦੀ ਸਾਡੀ ਭੈਣ ਸਰਪੰਚ ਬਣ ਗਈ। ਉਹ ਹੁਣ ਉੱਥੇ ਵਿਕਾਸ ਕਾਰਜ ਕਰਾ ਰਹੇ ਸੀਗੇ, ਆਪਦੇ ਵਿਹੜੇ ਦਾ ਪਾਣੀ ਉਹਨਾਂ ਨੇ ਨਾਲੀਆਂ ਬਣਾ ਕੇ, ਪਹਿਲਾਂ ਤਾਂ ਚਲੋ ਨਹੀਂ ਉਹਨਾਂ ਚੌਧਰੀ ਨੇ ਕੱਢਿਆ, ਉਹਨਾਂ ਦਾ ਆਪਣਾ ਸਰਪੰਚ ਬਣ ਗਈ, ਉਹ ਉਹ ਕੱਢ ਰਹੇ ਸੀਗੇ। ਉਹ ਜਦੋਂ ਨਾਲੀਆਂ ਬਣਾਉਣ ਲੱਗ ਗਏ, ਉਹ ਜਿਹੜੇ ਰਸੂਖਦਾਰ ਬੰਦੇ ਸੀਗੇ, ਵੱਡੇ ਸੱਠ ਸੱਠ ਕਿੱਲਿਆਂ ਦੇ ਮਾਲਕ ਨੇ, ਸੌ ਸੌ ਕਿੱਲੇ ਦੇ। ਉਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਦੇ ਬਾਰਾਂ ਦੇ ਵਿੱਚ ਨਾਲੀ ਗਈ, ਉਹ ਜਿਹੜਾ ਮੂਹਰੇ ਆਪਣੇ ਰੈਂਪ ਬਣਿਆ ਹੁੰਦਾ ਹੈ ਬਾਰਾਂ ਦੇ ਉੱਤੇ ਗੱਡੀਆਂ ਚੜ੍ਹਨ ਵਾਸਤੇ, ਉਹ ਸਰਪੰਚ ਨੇ ਕਿਹਾ ਵੀ ਇਹ ਸਾਨੂੰ ਤੋੜਨਾ ਪੈਣਾ ਹੈ, ਤੁਸੀਂ ਨਜਾਇਜ਼ ਕੀਤਾ ਹੋਇਆ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਬਾਹਰ ਚਲੋ ਸਹਿਮਤੀ ਨਾਲ ਬਣਾ ਲੈਂਦੇ ਰੈਂਪ, ਵੈਸੇ ਆਪਾਂ ਨੂੰ ਅੰਦਰਲੇ ਪਾਸੇ ਬਣਾਉਣਾ ਪੈਂਦਾ ਕਿਉਂਕਿ ਗਲੀਆਂ ਭੀੜੀਆਂ ਹੁੰਦੀਆਂ ਨੇ, ਗੱਡੀਆਂ ਟਰੈਕਟਰ ਟਰਾਲੀਆਂ ਨਹੀਂ ਲੰਘਦੇ। ਪਰ ਉਹਨਾਂ ਲੋਕਾਂ ਨੇ ਪਹਿਲਾਂ ਤਾਂ ਉਹਨਾਂ ਨੂੰ ਕੁੱਟਿਆ, ਉਸ ਤੋਂ ਬਾਅਦ ਫਿਰ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾਉਣ ਤੋਂ ਬਾਅਦ ਆਲੇ ਦੁਆਲੇ ਪਿੰਡਾਂ ਦੇ ਵਿੱਚ ਰੌਲਾ ਪੈ ਗਿਆ। ਭਰਾਤਰੀ ਜਥੇਬੰਦੀਆਂ ਨੇ, ਸਾਡੀਆਂ ਮਜ਼ਦੂਰ ਜਥੇਬੰਦੀਆਂ ਉਹ ਇਕੱਠੀਆਂ ਹੋਈਆਂ, ਉਹਨਾਂ ਨੇ ਰੋਡ ਜਾਮ ਕਰਤਾ। ਜਦੋਂ ਰੋਡ ਜਾਮ ਕਰਤਾ, ਮੌਕੇ ਦੇ ਐਮਐਲਏ ਨੇ ਥਾਣੇ ਦੇ ਇੰਚਾਰਜ ਨੂੰ ਕਿਹਾ ਵੀ ਮੈਨੂੰ ਤਾਂ ਪੰਦਰਾਂ ਵੀਹ ਮਿੰਟ ਦੇ ਵਿੱਚ ਕੱਟ ਸੜਕ ਵਿਹਲੀ ਹੋਣੀ ਚਾਹੀਦੀ ਹੈ। ਤੇ ਫਿਰ ਪੁਲਿਸ ਉੱਥੇ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਨਮੋਲ ਪਿੰਡ ਜਾਂ ਜ਼ੋਨ ਦੇ ਵਿੱਚ ਜਿਵੇਂ ਚੰਗੇ ਖਾੜਕੂਆਂ ਨੂੰ ਫੜਨ ਵਾਸਤੇ ਜਾਂਦੇ ਆ, ਫਿਰ ਅਸਲਾ ਲੈ ਕੇ ਤੇ ਗੱਡੀਆਂ ਲੈ ਕੇ ਪਹੁੰਚ ਗਈ ਤੇ ਫਿਰ ਪੁਲਿਸ ਨੇ ਉੱਥੇ ਉਹਨਾਂ ਤੇ ਲਾਠੀ ਚਾਰਜ ਕੀਤਾ। ਲਾਠੀ ਚਾਰਜ ਕਰਕੇ ਉਸ ਤੋਂ ਬਾਅਦ ਥਾਣੇ ਲੈ ਗਏ, ਗ੍ਰਿਫਤਾਰ ਕਰਕੇ ਉਲਟਾ ਪਰਚਾ ਉਹਨਾਂ ਤੇ ਕਰਤਾ ਵੀ ਰੋਡ ਜਾਮ ਕਰ ਰਹੇ ਨੇ ਜੀ, ਇਹ ਪੰਜਾਬ ਦੇ ਹਾਲਾਤ ਖਰਾਬ ਕਰ ਰਹੇ ਨੇ। ਉਸ ਤੋਂ ਬਾਅਦ ਫਿਰ ਜਦੋਂ ਵੱਡਾ ਐਕਸ਼ਨ ਹੋਇਆ ਤਾਂ ਉਹ ਗੋਲੀ ਚਲਾਉਣ ਵਾਲਿਆਂ ਤੇ ਉਹ ਵੀ ਤਿੰਨ ਸੌ ਸੱਤ ਦਾ ਪਰਚਾ ਨਹੀਂ, ਇੱਕ ਸੌ ਅਠਤਾਲੀ ਉਣੰਜਾ ਦਾ ਪਰਚਾ ਹੀ ਹਾਲੇ ਹੋਇਆ। ਇਸ ਕਰਕੇ ਤੁਹਾਨੂੰ ਕਹਿ ਰਿਹਾ ਭਰਾਵੋ ਵੀ ਆਹ ਝੰਡੇ ਦੇ ਡੰਡੇ ਬਿਨਾਂ ਇੱਥੇ ਇਕੱਲੇ ਇਕੱਲੇ ਨੂੰ ਕੁੱਟਣਾ ਇਹਨਾਂ ਨੇ, ਚਾਹੇ ਮੋਦੀ ਹੋਵੇ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਪਹਿਲਾਂ ਮਹਾਰਾਜਾ ਅਮਰਿੰਦਰ ਸੀਗਾ, ਉਦੋਂ ਤਾਂ ਉਹਨੂੰ ਪਹਿਲਾਂ ਸੋਨੀਆ ਗਾਂਧੀ, ਮਨਮੋਹਨ ਸਿੰਘ, ਰਾਹੁਲ ਗਾਂਧੀ ਚੰਗੇ।